ਸਰ, ਕੀ ਨਾਂ ਤੁਹਾਡਾ, ਕੀ ਮਸਲਾ ਹੋਇਆ, ਤੁਸੀਂ ਨਈ ਆਬਾਦੀ ਇੱਥੇ ਪਹੁੰਚੇ ਹੋ?
ਮੇਰਾ ਨਾਮ ਰਾਹੁਲ ਮਦਾਨਾ ਹੈ ਜੀ।
ਜੀ।
ਮੈਂ ਇਹਨਾਂ ਕੋਲ 6 ਮਹੀਨੇ ਪਹਿਲਾਂ ਆਹ ਕੜਾ ਬਣਵਾਇਆ ਸੀ ਚਾਂਦੀ ਦਾ।
ਠੀਕ ਹੈ, ਕਿਹੜਾ ਜਵੈਲਰ ਕਿਹੜਾ ਹੈ?
ਇਹ ਰਿੱਧੀ ਸਿੱਧੀ ਜਵੈਲਰ ਹੈ, ਵੱਡੀ ਬੋੜੀ ਨਈ ਆਬਾਦੀ।
ਠੀਕ ਹੈ।
ਤੇ ਬਿਨਾਂ ਜੋੜ ਵਾਲਾ ਕਿਹਾ ਸੀ ਵੀ ਬਿਨਾਂ ਜੋੜ ਵਾਲਾ ਕੜਾ ਬਣਾਉਣਾ ਹੈ। ਠੀਕ ਹੈ ਜੀ। ਤੇ ਆਹ ਹਲੇ 2-4 ਦਿਨ ਦੀ ਗੱਲ ਹੈ, ਮੈਂ ਇੱਕ ਸੁਨਾਰੇ ਕੋਲ ਗਿਆ ਸੋਨਾ ਬਣਵਾਉਣ।
ਅੱਛਾ।
ਤੇ ਉਹਨਾਂ ਨੂੰ ਮੈਂ ਕਿਹਾ ਜੀ ਮੇਰਾ ਕੜਾ ਧੋ ਦਿਆ ਜੇ।
ਠੀਕ ਹੈ।
ਠੀਕ ਹੈ, ਨਾਲੇ ਬਿਨਾਂ ਜੋੜ ਵਾਲਾ ਹੈਗਾ। ਇਹ ਉਹ ਕਹਿੰਦੇ ਬਿਨਾਂ ਜੋੜ ਵਾਲਾ ਕੜਾ ਨਹੀਂ ਬਣਿਆ ਹੋਇਆ ਇਹ।
ਅੱਛਾ, ਕਿੰਨੇ ਟਾਈਮ ਪਹਿਲਾਂ ਬਣਵਾਇਆ ਸੀ?
ਇਹ 6 ਮਹੀਨੇ ਦੇ ਹੋ ਗਿਆ ਕਰੀਬ, ਜਿਹੜਾ ਆਪਾਂ ਕੜਾ ਬਣਵਾਇਆ ਸੀਗਾ।
ਠੀਕ ਹੈ। ਠੀਕ ਹੈ।
ਪਰ ਇਹ ਬਿਨਾਂ ਜੋੜ ਵਾਲਾ ਕੜਾ ਨਹੀਂ ਬਣਾਇਆ ਹੋਇਆ ਇਹ। ਠੀਕ ਹੈ, ਤੇ ਇਹ ਕਹਿੰਦੇ ਵੀ ਬਿਨਾਂ ਜੋੜ ਵਾਲਾ ਕੜਾ, ਹੁਣ ਆਪ ਮੰਨੀ ਖੜੇ ਹੈ ਵੀ ਬਿਨਾਂ ਜੋੜ ਵਾਲਾ ਕੜਾ ਬਣ ਨਹੀਂ ਸਕਦਾ, ਪਰ ਹੁਣ ਕਹਿੰਦੇ ਬਿਨਾਂ ਜੋੜ ਵਾਲਾ ਹੀ ਹੈਗਾ।
ਨਹੀਂ, ਕਿੰਨੇ ਪੇਮੈਂਟ ਦਿੱਤੀ, ਕਿੰਨੀ ਲੇਬਰ ਤੁਸੀਂ?
ਮੈਂ 6500 ਰੁਪਏ ਟੋਟਲ ਦਿੱਤਾ ਸੀ ਜੀ।
ਠੀਕ ਹੈ।
ਇਹਨਾਂ ਨੇ 1000-1500 ਰੁਪਏ ਐਕਸਟਰਾ ਲਿਆ ਸੀ, ਜਿਹੜਾ ਕਹਿੰਦੇ ਸੀ ਬਿਨਾਂ ਜੋੜ ਵਾਲਾ ਕੜਾ ਬਣੇਗਾ।
ਠੀਕ ਹੈ।
ਪਰ ਇਹਨਾਂ ਨੇ ਬਿਨਾਂ ਜੋੜ ਵਾਲਾ ਕੜਾ ਨਹੀਂ ਬਣਾਇਆ। ਵੀ ਸਾਨੂੰ ਪਹਿਲਾਂ ਕਹਿੰਦੇ ਸੀ ਬਿਨਾਂ ਜੋੜ ਵਾਲਾ ਹੀ ਕੜਾ ਹੈਗਾ। ਇਹ ਤਾਂ ਮੈਂ ਦੋ ਸੁਨਾਰਿਆਂ ਕੋਲ ਚੈੱਕ ਕੀਤਾ, ਦੋ ਸੁਨਾਰਿਆਂ ਕੋਲ ਚੈੱਕ ਕਰਾਇਆ, ਉਹ ਕਹਿੰਦੇ ਵੀ ਬਿਨਾਂ ਜੋੜ ਵਾਲਾ ਕੜਾ ਹੈ ਹੀ ਨਹੀਂ। ਇਹ ਕਹਿੰਦੇ ਬਿਨਾਂ ਜੋੜ ਵਾਲਾ ਹੀ ਕੜਾ ਹੈਗਾ।
ਠੀਕ ਹੈ।
ਵੀ ਮੇਨ ਸਾਡੇ ਨਾਲ ਮਤਲਬ ਕਿ ਵਿਸ਼ਵਾਸਘਾਤ ਹੋਇਆ ਹੈ।
ਧੋਖਾ ਹੋਇਆ
ਸਭ ਤੋਂ ਧੋਖਾ ਹੋਇਆ ਹੈ, ਬਹੁਤ ਵੱਡਾ ਧੋਖਾ ਹੋਇਆ। ਕੱਲ ਨੂੰ ਕੌਣ ਵਿਸ਼ਵਾਸ ਕਰੇਗਾ ਇਹਨਾਂ ਦੀ?
ਕੀ ਕਹਿਣਾ ਚਾਹੋਗੇ ਆਮ ਪਬਲਿਕ ਨੂੰ, ਜਿਹੜੀ ਜਵੈਲਰ ਕੋਲ ਸੋਨਾ ਬਣਾਉਂਦੇ, ਚਾਂਦੀ ਬਣਾਉਂਦੇ, ਕੀ ਕਹਿਣਾ?
ਮੈਂ ਤਾਂ ਇਹ ਕਹਿਣਾ ਵੀ ਜਿਹੜਾ ਵੀ ਅੱਜ ਤੱਕ ਵੀ ਚਾਂਦੀ ਬਣਵਾਓ ਚਾਹੇ ਸੋਨਾ ਬਣਵਾਓ, ਵੀ ਦੇਖਭਾਲ ਕਰਕੇ ਹੀ ਬਣਵਾਓ, ਵੀ ਬੰਦੇ ਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਬਣਵਾਓ। ਮੇਰੇ ਨਾਲ ਅੱਜ ਵਿਸ਼ਵਾਸਘਾਤ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਵਿਸ਼ਵਾਸਘਾਤ ਨਾ ਹੋਏ।
ਠੀਕ। ਸਰ, ਕੀ ਨਾਂ ਕੀ ਤੁਹਾਡਾ ਸਰ?
ਮੇਰਾ ਗੌਰੀ ਸ਼ੰਕਰ ਨਾਮ ਹੈ।
ਤੁਹਾਡੀ, ਠੀਕ ਹੈ, ਕੀ ਸ਼ੌਪ ਦਾ ਕੀ ਨਾਮ ਹੈ?
ਮੇਰਾ ਏਜੀ ਜੁਐਲਰ ਸ਼ੌਪ ਦਾ ਨਾਮ ਹੈ।
ਜੀ ਜੀ, ਕੀ ਗੱਲ ਕੀ ਹੋਈ ਹੈ ਸਰ ਇਹਨਾਂ ਨਾਲ ਜਿਹੜੇ ਤੁਹਾਡੇ ਕੋਲ ਆਏ ਸੀਗੇ, ਕੀ ਮਾਮਲਾ ਕੀ ਹੋਇਆ?
ਇਹ ਕਹਿੰਦੇ ਜੀ ਇੱਕ ਸਾਡਾ ਕੜਾ ਜਿਹੜਾ ਜੋੜ ਵਾਲਾ ਹੈਗਾ ਤੇ ਸਾਡਾ ਜਿਹੜਾ ਅਸੀਂ ਕੜਾ ਬਣਾ ਕੇ ਦੇਤਾ, ਜਿੱਥੋਂ ਬਣਾ ਕੇ ਦਿੱਤਾ ਹੈਗਾ, ਉਹ ਕਹਿੰਦਾ ਬਿਨਾਂ ਜੋੜ ਦੇ ਕੜੇ ਇਸੇ ਟਾਈਪ ਦੇ ਹੀ ਬਣਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ। ਨਹੀਂ, ਕੀ ਇਹ ਕਹਿੰਦੇ ਵੀ ਸਾਡੇ ਨਾਲ ਧੋਖਾ ਹੋ ਗਿਆ? ਇੱਕ ਮਿੰਟ ਬਾਈ ਸਰ, ਇੱਕ ਮਿੰਟ। ਕੀ ਕਹਿੰਦੇ ਸਾਡਾ ਧੋਖਾ ਹੋ ਗਿਆ ਸੀ, ਬਿਨਾਂ ਜੋੜ ਲੱਗਿਆ ਪਰ ਕੜਾ ਜੋੜ ਵਾਲਾ ਨਿਕਲਿਆ?
ਧੋਖਾ ਉਸ ਚੀਜ਼ ਦਾ ਹੁੰਦਾ ਜੀ, ਜਿਹੜੀ ਅਗਰ ਚਾਂਦੀ ਨਕਲੀ ਹੁੰਦੀ ਤਾਂ ਧੋਖਾ ਗਿਣਿਆ ਜਾਂਦਾ ਜੀ। ਜੇ ਚਾਂਦੀ ਉਹ ਬਿਲਕੁਲ ਜਮਾ ਸਹੀ ਹੈ ਤਾਂ ਕਿਸੇ ਤਰ੍ਹਾਂ ਦਾ ਕੋਈ ਧੋਖਾ ਨਹੀਂ ਹੁੰਦਾ।
ਠੀਕ ਹੈ। ਨਹੀਂ, ਜਿਹੜਾ ਇਹ ਕੜਾ ਜੋੜ ਵਾਲਾ ਕਿ ਬਿਨਾਂ ਜੋੜ ਵਾਲਾ ਕਹਿ ਰਹੇ?
ਇਹ ਸਾਡੇ ਹਿਸਾਬ ਨਾਲ ਕੜਾ ਬਿਨਾਂ ਜੋੜ ਦਾ ਹੀ ਗਿਣਿਆ ਜਾਂਦਾ ਹੈ।
ਬਿਨਾਂ ਜੋੜ ਦਾ ਹੀ ਹੈ।
ਗਿਣਿਆ ਜਾਂਦਾ ਹੈ।
ਠੀਕ। ਇਹ ਕੜਾ ਕਿਹੜਾ ਸੀ?
ਇਹ ਕੜਾ ਜੀ ਜਿੰਦਾ ਜੋੜ ਨਹੀਂ ਨਜ਼ਰ ਆਏਗਾ ਜੀ, ਇਹ ਬਿਨਾਂ ਜੋੜ ਵਾਲਾ ਗਿਣਿਆ ਜਾਂਦਾ ਹੈ।
ਠੀਕ ਹੈ।
ਇਹ ਕੜਾ ਜਿੰਦੇ ਚ ਜੋੜ ਨਜ਼ਰ ਆਏਗਾ, ਇਹ ਜੋੜ ਵਾਲਾ ਗਿਣਿਆ ਜਾਂਦਾ ਹੈ।
ਠੀਕ ਹੈ। ਉਹਨਾਂ ਦਾ ਕੜਾ ਕਿਹੜਾ ਹੈ?
ਉਹਨਾਂ ਦਾ ਆਹ ਕੜਾ ਹੈ।
ਠੀਕ ਹੈ, ਬਿਨਾਂ ਜੋੜ ਵਾਲਾ।
ਬਿਨਾਂ ਜੋੜ। ਇਹ ਕਹਿੰਦੇ ਬਿਨਾਂ ਜੋੜ।